ਰਾਤ ਰੁਕਦੀ ਨਹੀਂ, ਗੱਲ ਮੁੱਕਦੀ ਨਹੀਂ, ਐਵੇਂ ਸੱਜਣ ਛਡਾਉਣਾ ਕਾਹਤੋਂ ਪੱਲਾ। ਜੇ ਤੂੰ ਵੀ ਮੈਨੂੰ ਛੱਡ ਜਾਵੇਂਗਾ, ਮੈਂ ਆਖਾਂਗੀ ਝੂਠਾ ਮੇਰਾ ਅੱਲਾ। DD Punjabi ਦੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਨੀਤੂ। ਕਹਿੰਦੇ ਨੇ ਕੁਝ ਸ਼ਖਸੀਅਤਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਆਪਣੀ ਜ਼ਿੰਦਗੀ ਨੂੰ ਹੰਢਾ ਕੇ ਲੋਕਾਂ ਨੂੰ ਪ੍ਰੇਰਨਾ ਦਿੰਦੀਆਂ ਨੇ, ਤੇ ਸਾਡੇ ਦਰਸ਼ਕ ਉਹਨਾਂ ਹੀ ਸ਼ਖਸੀਅਤਾਂ ਤੋਂ ਪ੍ਰੇਰਿਤ ਹੋ ਕੇ ਬਹੁਤ ਕੁਝ ਸਿੱਖਦੇ ਵੀ ਨੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਢਾਲਦੇ ਵੀ ਨੇ, ਤੇ ਉਹੀ ਬਣਦੇ ਨੇ ਸਾਡੇ ਇਸ ਪ੍ਰੋਗਰਾਮ ਦੇ ਹੱਕਦਾਰ, ਜਿਸ ਦਾ ਨਾਮ ਹੈ ਜੀ ਉਮਰਾਂ ਦੇ ਪੈਂਡੇ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿਸ ਸ਼ਖਸੀਅਤ, ਜਿਸ ਹਸਤੀ ਦੇ ਕੋਲ ਅਸੀਂ ਪਹੁੰਚੇ ਹਾਂ, ਉਹ ਇੱਕ ਲੇਖਕ ਵੀ ਨੇ, ਉਹਨਾਂ ਨੇ ਪੁਲਿਸ ਦੇ ਵਿੱਚ ਨੌਕਰੀ ਵੀ ਕੀਤੀ ਹੈ, ਇੱਕ ਗੀਤਕਾਰ ਨੇ। ਮੇਰੀ ਮੁਰਾਦ ਹੈ ਗੀਤਕਾਰ ਸਰਦਾਰ ਕਰਨੈਲ ਸਿੰਘ ਜਾਂਗਣੀਵਾਲ ਜੀ ਦੇ ਨਾਲ।
ਉਮਰਾਂ ਦਾ ਲੰਮਾ ਪੈਂਡਾ ਹੱਸ ਕੇ ਮੁਕਾ ਲੈ, ਰਾਵਾਂ ਦਿਆਂ ਕੰਡਿਆਂ ਨੂੰ ਸੀਨੇ ਨਾਲ ਲਾ ਲੈ। ਉਮਰਾਂ ਦਾ ਲੰਮਾ ਪੈਂਡਾ ਹੱਸ ਕੇ ਮੁਕਾ ਲੈ, ਰਾਵਾਂ ਦਿਆਂ ਕੰਡਿਆਂ ਨੂੰ ਸੀਨੇ ਨਾਲ ਲਾ ਲੈ। ਉਮਰਾਂ ਦਾ ਲੰਮਾ ਪੈਂਡਾ ਹੱਸ ਕੇ ਮੁਕਾ ਲੈ। ਦਿਲਾਂ ਵਿੱਚ ਕੰਧਾਂ ਕਾਹਨੂੰ ਕਰਨਾ ਏ ਖੜੀਆਂ, ਥੋੜੀਆਂ ਨੇ ਜੱਗ ਉੱਤੇ ਜੀਣ ਦੀਆਂ ਘੜੀਆਂ। ਦਿਲਾਂ ਵਿੱਚ ਕੰਧਾਂ ਕਾਹਨੂੰ ਕਰਨਾ ਏ ਖੜੀਆਂ, ਥੋੜੀਆਂ ਨੇ ਜੱਗ ਉੱਤੇ ਜੀਣ ਦੀਆਂ ਘੜੀਆਂ। ਸੁੱਖ ਨਾਲ ਜੀਣਾ ਏ ਤੇ ਪਿਆਰ ਵੰਡਾ ਲੈ, ਰਾਵਾਂ ਦਿਆਂ ਕੰਡਿਆਂ ਨੂੰ ਸੀਨੇ ਨਾਲ ਲਾ ਲੈ। ਉਮਰਾਂ ਦਾ ਲੰਮਾ ਪੈਂਡਾ ਹੱਸ ਕੇ ਮੁਕਾ ਲੈ।
ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਉਮਰਾਂ ਦੇ ਪੈਂਡੇ 'ਚ ਤੁਹਾਡਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜਿਹੜੀ ਡੀ ਡੀ ਵਨ ਦੀ ਟੀਮ ਮੇਰੇ ਘਰ ਤੁਸੀਂ ਦਰਸ਼ਨ ਦਿੱਤੇ ਆ।
ਕਰਨੈਲ ਜੀ, ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ ਜ਼ਿੰਦਗੀ ਦਾ ਜਿਹੜਾ ਪਹਿਲਾ ਪੜਾਅ ਹੁੰਦਾ ਉਹ ਕਦੇ ਵੀ ਇਨਸਾਨ ਨੂੰ ਭੁੱਲਦਾ ਨਹੀਂ ਹੈ। ਮੇਰੀ ਮੁਰਾਦ ਹੈ ਬਚਪਨ ਤੋਂ। ਤੁਹਾਡਾ ਪਿੰਡ ਜਾਂਗਣੀਵਾਲ ਤੇ ਇਹ ਦੱਸੋ ਕਿ ਬਚਪਨ ਜਿਹੜਾ ਉਹ ਕਿਹੋ ਜਿਹਾ ਰਿਹਾ ਤੁਹਾਡਾ?
ਜੀ। ਬਚਪਨ ਜੀ ਮੇਰਾ ਬਹੁਤ ਜਾਣੀ ਸਟਰਗਲ ਕੀਤਾ ਮੈਂ। ਕੋਈ ਇਹੋ ਜਿਹਾ ਫਾਦਰ ਛੋਟੇ ਹੁੰਦਿਆਂ ਸਾਡੇ ਫਾਦਰ ਹੋਣ 'ਤੇ ਕੋਈ ਕਤਲ ਵਗੈਰਾ ਹੋ ਗਿਆ ਸੀ ਅਤੇ ਉਹਨਾਂ ਨੂੰ ਫਾਂਸੀ ਲੱਗ ਗਈ ਅਤੇ ਪ੍ਰੋਪਰਟੀ ਬਥੇਰੀ ਸੀ।
ਜੀ। ਜੀ।
ਫਿਰ ਜਦ ਕੋਈ ਕਮਾਉਣ ਵਾਲਾ ਹੀ ਨਾ ਹੋਵੇ ਤਾਂ ਪ੍ਰੋਪਰਟੀ ਵੀ ਕੀ ਕਰੂਗੀ?
ਜੀ।
ਠੀਕ ਹੈ ਨਾ? ਫਿਰ ਲੇਡੀ ਨੇ ਥੋੜ੍ਹੀ ਕੰਮ ਕਰ ਲੈਣਾ ਜਿਹੜਾ ਬੰਦੇ ਨੇ ਕਰਨਾ।
ਜੀ।
ਆਰਮੀ 'ਚ ਹੀ ਜੋ ਕੁਛ ਹੋਣਾ ਕਿਸਮਤ 'ਚ ਲਿਖਿਆ ਹੋ ਗਿਆ। ਦੂਸਰੀ ਗੱਲ ਇਹ ਆ, ਮੇਰਾ ਜਿਹੜਾ ਬਚਪਨ ਹੀ ਦੋਵੇਂ ਭੈਣ ਭਰਾ ਸੀ, ਉਹ ਮੇਰੇ ਤੋਂ ਪੰਜ ਛੇ ਸਾਲ ਵੱਡੇ ਆ ਮੇਰੇ ਸਿਸਟਰ।
ਜੀ।
ਉਹਨਾਂ ਨੂੰ ਹੋਸ਼ ਹੀ, ਮੈਂ ਤਾਂ ਆਪਣੇ ਫਾਦਰ ਦੇ ਚਿਹਰਾ ਵੀ ਨਹੀਂ ਦੇਖਿਆ ਵੀ ਕਿੱਦਾਂ ਦੇ, ਕਿਉਂ ਬਚਪਨ ਹੀ ਜੇ ਦੇਖਿਆ ਵੀ ਹੋਊਗਾ ਤਾਂ ਭੁੱਲ ਗਿਆ।
ਜੀ।
ਠੀਕ ਹੈ ਨਾ? ਬਾਅਦ ਦੇ ਵਿੱਚ ਇੰਨੀ ਕੁ ਜਾਣੀ ਅਸੀਂ ਸੰਕਟ ਕੱਟਿਆ, ਦੁੱਖ ਦੇ ਵਿੱਚ ਕੋਈ ਵੀ ਭੈਣ ਭਾਈ ਕਿਸੇ ਦੇ ਕੰਮ ਨਹੀਂ ਆਉਂਦਾ।
ਜੀ।
ਸੁੱਖ ਦੇ ਸਾਰੇ ਸਾਥੀ ਅਗਰ ਬਾਣੀ 'ਚ ਪੜ੍ਹਦੇ ਹਾਂ ਰੋਜ਼, ਉਹੀ ਅਸੀਂ ਹੰਢਾ ਲਿਆ, ਸੰਤਾਪ ਹੰਢਾਈ ਬੈਠੇ ਹਾਂ।
ਬਿਲਕੁਲ।
ਇੱਕ ਮੈਂ ਪਲੇਅਰ ਸੀ, ਮੈਂ ਫੁੱਟਬਾਲ ਖੇਡਦਾ ਸੀ। ਇੱਥੋਂ ਆਪਣੇ ਚਾਚਾ ਜੀ ਨੂੰ ਰੋਟੀ ਦੇ ਕੇ ਖੂਹ ਤੋਂ, ਉੱਥੋਂ ਫਿਰ ਜਾਣਾ ਸਕੂਲ ਨੂੰ, ਜਾ ਕੇ ਫੁੱਟਬਾਲ ਖੇਡਣਾ।
ਹੂੰ। ਜੀ। ਜੀ।
ਸਪੋਰਟਸ ਕੋਟੇ 'ਚ ਪੁਲਿਸ 'ਚ ਭਰਤੀ ਹੋ ਗਏ।
ਕਿਆ ਬਾਤ ਹੈ। ਕਿੰਨੀ ਸੀ ਉਮਰ ਜਦੋਂ ਤੁਸੀਂ ਸਪੋਰਟਸ ਕੋਟੇ ਦੇ ਰਾਹੀਂ ਪੁਲਿਸ ਦੇ ਵਿੱਚ?
ਮੇਰੀ ਸਾਢੇ ਸਤਾਰਾਂ ਸਾਲ ਉਮਰ ਸੀ, ਛੇ ਮਹੀਨੇ ਮੇਰੀ ਡੀ I ਜੀ ਤੋਂ ਅਪਰੂਵਲ ਲਈ ਸੀ ਨਹੀਂ ਸਪੋਰਟਸ ਕੋਟੇ ਕਰਕੇ।
ਹੂੰ। ਜੀ।
ਟਰਾਇਲ ਦੇ ਕੇ ਮੈਂ ਭਰਤੀ ਹੋਇਆ।
ਜੀ।
ਠੀਕ ਹੈ ਨਾ? ਕਿ ਕੋਈ ਸਿਫਾਰਸ਼ ਨਹੀਂ, ਸਿਫਾਰਸ਼ ਉਹ ਮੇਰੇ ਮਾਲਕ ਦੀ। ਠੀਕ ਹੈ ਨਾ? ਫਿਰ ਜਦ ਦਿਨ ਸਿੱਧੇ ਆਉਣੇ ਸ਼ੁਰੂ ਹੋ ਗਏ, ਫਿਰ ਸਾਰਾ ਕੁਝ ਸਿੱਧਾ ਹੋ ਗਿਆ।
ਬਿਲਕੁਲ ਬਿਲਕੁਲ।
ਠੀਕ ਹੈ ਨਾ? ਸਿਸਟਰ ਵਿਆਹੀ ਗਈ, ਉਹ ਪਰਿਵਾਰ ਹੁਣ ਕੈਨੇਡਾ ਬੈਠਾ, ਤੀਹ ਪੈਂਤੀ ਸਾਲ ਹੋ ਗਏ ਉਹਨਾਂ ਨੂੰ।
ਜੀ। ਜੀ।
ਅਤੇ ਦੋਵੇਂ ਭੈਣ ਭਾਈ ਸੀ। ਮਾਂ ਹੀ ਸਾਡੀ, ਉਹ ਦੋ ਹਜ਼ਾਰ ਅਠਾਰਾਂ 'ਚ ਪੂਰੀ ਹੋਏ ਆ, ਛਿਆਨਵੇਂ ਸਾਲ ਦੇ ਹੋ ਕੇ।
ਜੀ। ਜੀ।
ਅਤੇ ਚਾਚਾ ਜੀ ਹੁਣੀ ਪਹਿਲਾਂ ਮਰ ਗਏ ਉੱਨੀ ਸੌ ਸਤੱਤਰ 'ਚ, ਅਤੇ ਦਾਦੀ ਵੀ ਮਰ ਗਈ।
ਜੀ।
ਰਹਿ ਗਿਆ ਬਸ ਮੈਂ, ਮੇਰੀ ਮਾਂ ਅਤੇ ਮੇਰੇ ਘਰ ਵਾਲੀ ਅਤੇ ਮੇਰਾ ਬੇਟਾ।
ਜੀ।
ਦੋ ਹਜ਼ਾਰ ਪੰਜ 'ਚ ਮੇਰੇ ਘਰ ਵਾਲੀ ਮਰ ਗਈ। ਰਹਿ ਗਿਆ ਮੈਂ ਇਕੱਲਾ ਅਤੇ ਮੇਰਾ ਬੇਟਾ ਛੋਟਾ ਸੀ ਉਦੋਂ, ਸੱਤਵੀਂ ਕਲਾਸ 'ਚ ਪੜ੍ਹਦਾ ਸੀ।
ਜੀ। ਜੀ।
ਉਹ ਮੈਂ ਗੀਤ ਲਿਖਿਆ ਤਦੇ ਵੀ ਜਦ ਆਈ ਵਾਰੀ ਸਭ ਤੁਰ ਜਾਣਾ, ਇੱਥੇ ਬੈਠ ਕਿਸੇ ਨੇ ਰਹਿਣਾ ਨਹੀਂ, ਜਦ ਮਾਂ ਮਰ ਗਏ ਸੱਜਣਾ ਤੇਰੀ, ਤੈਨੂੰ ਪੁੱਤ ਕਿਸੇ ਨੇ ਕਹਿਣਾ ਨਹੀਂ।
ਹੂੰ। ਹੂੰ। ਕਹਿਣਾ ਨਹੀਂ।
ਇਹਨਾਂ ਦਾ ਸੁਭਾਅ ਬਹੁਤ ਵਧੀਆ ਸੀਗਾ। ਜਦੋਂ ਤੋਂ ਇਹਨਾਂ ਦੇ ਘਰ ਵਾਲੇ ਦੀ ਡੈਥ ਹੋਈ ਆ, ਉਦੋਂ ਇਹਨਾਂ ਦਾ ਮਾਹੌਲ ਥੋੜ੍ਹਾ ਜਿਹਾ ਖਰਾਬ ਹੋ ਗਿਆ। ਭਾਜੀ ਹੋਣੀ ਚੁੱਪ ਚਾਪ ਰਹਿਣ ਲੱਗ ਗਏ ਅਤੇ ਇਹਨਾਂ ਦੇ ਜਿੱਦਾਂ ਜਾਣੀ ਕਿ ਬੋਲਣੋਂ ਬੰਦ ਹੋ ਗਏ ਸੀਗੇ ਅਤੇ ਇਹ ਫਿਰ ਇਹਨਾਂ ਦਾ ਬੈਠਣਾ ਉੱਠਣਾ ਸਾਰਾ ਬੱਚੇ ਨੂੰ ਮੈਂ ਸੰਭਾਲਿਆ ਔਰ ਇਹਨਾਂ ਦੀ ਦਾਦੀ ਨੇ ਸੰਭਾਲਿਆ। ਅਸੀਂ ਦੋਨਾਂ ਜਾਣੀਆਂ ਨੇ ਇਹਨਾਂ ਦੇ ਘਰ ਨੂੰ ਸੰਭਾਲਿਆ ਅਤੇ ਬਾਅਦ ਵਿੱਚ ਭਾਜੀ ਹੋਣੀ ਫਿਰ ਠੀਕ ਹੋਏ, ਫਿਰ ਇਹ ਲੇਖਕ ਬਣ ਗਏ। ਲੇਖਕ ਬਣ ਕੇ ਅਤੇ ਫਿਰ ਹੁਣ ਇਹ ਲੇਖਕੀ ਕਰਦੇ।
ਪਿਓ ਦੀ ਅਹਿਮੀਅਤ ਉਹੀ ਜਾਣ ਸਕਦਾ ਜਿਹਨੇ ਉਹਦਾ ਸਟਰਗਲ ਦੇਖਿਆ ਹੋਵੇ। ਸੋ ਮੈਂ ਆਪਣੇ ਡੈਡ ਦਾ, ਆਪਣੇ ਫਾਦਰ ਦਾ ਬਹੁਤ ਸਟਰਗਲ ਦੇਖਿਆ। ਜਦੋਂ ਮੇਰੇ ਮੋਮ ਐਕਸਪਾਇਰ ਹੋ ਗਏ ਸੀਗੇ, ਉਸ ਤੋਂ ਬਾਅਦ ਵਿੱਚ ਉਹਨਾਂ ਨੇ ਇਕੱਲਿਆਂ ਨੇ ਮੇਰੀ ਦੇਖ ਰੇਖ ਕੀਤੀ ਹੈ, ਇਕੱਲਿਆਂ ਨੇ ਪੜ੍ਹਾਇਆ ਮੈਨੂੰ। ਸੋ ਅੱਜ ਜਿਸ ਵੀ ਮੁਕਾਮ 'ਤੇ ਹਾਂ, ਮੈਂ ਆਪਣੇ ਫਾਦਰ ਸਰਦਾਰ ਕਰਨੈਲ ਸਿੰਘ ਜੀ ਦੀ ਵਜ੍ਹਾ ਨਾਲ ਹਾਂ। ਸੋ ਤੁਸੀਂ ਮੈਨੂੰ ਅੱਜ ਇੱਥੇ ਦੇਖ ਰਹੇ ਹੋ, ਇੰਨਾ ਪਿਆਰ ਕਰ ਰਹੇ ਹੋ, ਸੋ ਇਹ ਸਾਰਾ ਮੇਰੇ ਪਿਓ ਕਰਕੇ ਆ। ਸੋ ਕਹਿੰਦੇ ਹੁੰਦੇ ਨੇ ਜ਼ਿੰਦਗੀ 'ਚ ਔਖਾ ਸੌਖਾ ਟਾਈਮ ਆਉਂਦਾ ਜਾਂਦਾ ਰਹਿੰਦਾ। ਸੋ ਬਹੁਤ ਚੰਗੇ ਮਾੜੇ ਲੋਕ ਮਿਲਦੇ ਨੇ, ਪਰ ਜਦੋਂ ਤੁਹਾਡੇ ਮਾਂ ਪਿਓ ਤੁਹਾਡੇ ਨਾਲ ਆ, ਤੁਸੀਂ ਜ਼ਿੰਦਗੀ ਦੀ ਕੋਈ ਸ਼ੈ ਵੀ ਜਿੱਤ ਸਕਦੇ ਹੋ।
ਕਰਨੈਲ ਜੀ, ਲਿਖਣਾ ਕਦੋਂ ਸ਼ੁਰੂ ਕੀਤਾ ਤੁਸੀਂ? ਨੌਕਰੀ ਤੋਂ ਪਹਿਲਾਂ ਜਾਂ ਨੌਕਰੀ ਤੋਂ ਬਾਅਦ? ਲੱਗਦਾ ਦੇਖ ਕੇ ਜੀ।
ਲਿਖਣਾ ਜੀ ਮੈਨੂੰ ਤਾਂ ਸ਼ੁਰੂ ਕੀਤਾ ਮੈਂ ਸਫਰੀ ਸਾਹਿਬ, ਚਰਨ ਸਿੰਘ ਸਫਰੀ, ਜਿਨ੍ਹਾਂ ਨੇ ਸਾਕਾ ਸਰਹੰਦ ਲਿਖਿਆ ਤੇ ਸਾਕਾ ਗੜ੍ਹੀ ਚਮਕੌਰ ਲਿਖਿਆ, ਨਰਿੰਦਰ ਬੀਬਾ ਜੀ ਨੇ ਗਾਇਆ ਉਹਨਾਂ ਨੂੰ, ਜਿਨ੍ਹਾਂ ਨੂੰ ਮੈਂ ਦੇਖਣ ਨੂੰ ਤਰਸਦਾ ਸੀ।
ਜੀ ਜੀ ਬਿਲਕੁਲ। ਹੂੰ ਜੀ।
ਉੱਨੀ ਸੌ ਇਕਾਨਵੇਂ ਦੇ ਵਿੱਚ ਮੈਂ ਟ੍ਰੈਫਿਕ ਡਿਊਟੀ ਕਰ ਰਿਹਾ ਸੀ।
ਜੀ।
ਮੇਰਾ ਇੱਕ ਦੋਸਤ ਸੀ, ਉਹਨੇ ਦੱਸਿਆ ਵੀ ਮੇਰੀ ਭੈਣ ਦੀ ਕੋਠੀ ਦੇ ਚਾਠੇ ਆ ਭਣੋਈਏ ਮੇਰੇ ਨੇ ਕਰਨੀ, ਫਿਰ ਉਹਨਾਂ ਦੇ ਡੈਡੀ ਦਾ ਦੋਸਤ ਆ ਸਫਰੀ ਸਾਹਿਬ, ਉਹਨਾਂ ਦਾ ਪਿੰਡ ਬੋਦੜਾ ਸੀ ਟਾਂਡੇ ਕੋਲੇ। ਉਹਨੇ ਮੈਨੂੰ ਕਿਹਾ ਵੀ ਤੂੰ ਚੁਰਾਸੀ ਨੰਬਰ ਕੋਠੀ ਆ ਮਾਡਲ ਟਾਊਨ,
ਜੀ।
ਉਹਦੀ ਓਪਨਿੰਗ 'ਤੇ ਉਹ ਆਏ। ਉਹ ਮੁੰਡਾ ਮੈਨੂੰ ਕਹਿੰਦਾ ਵੀ ਅੱਜ ਤੁਸੀਂ, ਮੈਂ ਡਿਪਟੀ ਸਾਹਿਬ ਦਾ ਰੀਡਰ ਲੱਗਿਆ ਸੀ, ਮੈਨੂੰ ਕਹਿੰਦਾ ਆ ਜਾਓ ਤੁਸੀਂ।
ਹੂੰ ਹੂੰ
ਉਦੋਂ ਸਬ ਇੰਸਪੈਕਟਰ ਸੀ, ਹੁਣ ਤਾਂ ਡਿਪਟੀ ਐਸ ਪੀ ਰਿਟਾਇਰ ਹੋਏ ਆ।
ਜੀ।
ਮੈਨੂੰ ਕਹਿੰਦਾ ਆ ਜਾਓ ਤੁਸੀਂ ਉੱਥੇ, ਤੁਹਾਡੇ ਤੁਹਾਨੂੰ ਮੈਂ ਮਿਲਾਉਂਦਾ, ਤੁਸੀਂ ਸਫਰੀ ਸਾਹਿਬ ਨੂੰ ਯਾਦ ਕਰਦੇ ਆ।
ਜੀ।
ਜਦ ਮੈਂ ਜਾਵਾਂ, ਸਧਾਰਨ ਕੱਪੜਿਆਂ 'ਚ, ਕੁੜਤੇ ਪਜਾਮੇ 'ਚ ਬੈਠੇ, ਉਹ ਲੜਕਾ ਜਿਹੜਾ ਲੈ ਕੇ ਗਿਆ ਉਹਦੀ ਭੈਣ ਦੇ ਸਹੁਰੇ ਨਾਲ ਇੱਕ ਰੂਮ 'ਚ ਬੈਠੇ ਤੇ ਗੱਲਾਂ ਕਰਨ। ਉਹਨਾਂ ਆਪਣੀ ਭੈਣ ਦੇ ਸਹੁਰੇ ਨੂੰ ਕਿਹਾ, ਕਹਿੰਦਾ ਮਾਸੜ ਜੀ ਇਹ ਇਹਨਾਂ ਨੂੰ ਮਿਲਣਾ ਚਾਹੁੰਦਾ। ਮੈਂ ਕੋਲ ਬੈਠ ਗਿਆ, ਮੈਂ ਉਹਨਾਂ ਨੂੰ ਉਹਨਾਂ ਦੀਆਂ ਦਸ ਮਿੰਟ ਬਜ਼ੁਰਗਾਂ ਦੀਆਂ ਗੱਲਾਂ ਸੁਣੀਆਂ, ਉਹਦੇ ਜੰਗ ਹੀ ਉੱਨੀ ਸੌ ਇਕਾਨਵੇਂ ਦੀ ਗੱਲ ਆ।
ਜੀ। ਜੀ।
ਅਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਵੀ ਸਫਰੀ ਸਾਹਿਬ ਤੁਸੀਂ ਆ? ਕਹਿੰਦਾ ਹਾਂ। ਕਹਿੰਦਾ ਹਾਂ ਵੀ ਕਾਕਾ। ਮੈਂ ਜੀ ਮੈਂ ਤੁਹਾਡੇ ਸਾਕਾ ਸਰਹੰਦ ਤੇ ਸਾਕਾ ਗੜ੍ਹੀ ਚਮਕੌਰ ਦਾ ਇੰਨਾ ਮੈਂ ਫੈਨ ਆ ਵੀ ਮੇਰਾ ਦਿਲ ਕਰਦਾ ਵੀ ਮੈਂ ਕਈ ਵਾਰੀ ਰੋ ਪੈਂਦਾ ਸੁਣਦਾ ਸੁਣਦਾ।
ਹੂੰ
ਕਹਿੰਦਾ ਕਿਉਂ? ਮੈਂ ਜੀ ਉਹਦੇ ਵਿੱਚ ਇੱਕ ਤੁਸੀਂ ਜੇ ਲਫ਼ਜ਼ ਕਿਹਾ ਵੀ ਮਾਤਾ ਗੁਜਰੀ ਅੱਗਿਓਂ ਜਵਾਬ ਦਿੰਦੀ, ਮੇਰੀ ਅਲ ਗੁਜਰੀ ਘੜੀ ਘੜੀ ਗੁਜਰੀ ਪਲ ਪਲ ਗੁਜਰੀ, ਪਹਿਲਾਂ ਪਤੀ ਦਿੱਤਾ ਫਿਰ ਮੈਂ ਪੋਤੇ ਦਿੱਤੇ, ਹੁਣ ਕਹਿੰਦੀ ਮੌਤ ਮੈਨੂੰ ਚੱਲ ਗੁਜਰੀ, ਤਾਂਹੀਓ ਲੋਕ ਮੈਨੂੰ ਗੁਜਰੀ ਆਖਦੇ ਨੇ, ਜਿਹੜੀ ਆਈ ਮੇਰੇ ਤੇ ਮੈਂ ਝੱਲ ਗੁਜਰੀ।
ਹੂੰ ਹੂੰ
ਉਹਨੇ ਮੈਨੂੰ ਪੁੱਛਿਆ, ਕਹਿੰਦਾ ਕਿੰਨੀ ਵਾਰੀ ਲਫ਼ਜ਼ ਆਇਆ ਮਾਤਾ ਗੁਜਰ ਕੌਰ ਦਾ? ਮੈਂ ਜੀ ਸੱਤ ਵਾਰ।
ਉਹਨੇ ਮੇਰੀ ਪਿੱਠ 'ਤੇ ਹੱਥ ਰੱਖ ਕੇ ਕਿਹਾ, ਕਹਿੰਦਾ ਕਾਕਾ ਤੂੰ ਕੁਛ ਲਿਖੇਗਾ, ਠੀਕ ਹੈ ਨਾ। ਉਹਨਾਂ ਦੀ ਉਹ ਗੱਲ ਮੇਰੇ ਦਿਲ 'ਤੇ ਲਿਖੀ ਗਈ ਲਿਖੀ ਗਈ ਨਾ।
ਜੀ।
ਜਦ ਕਿ ਦੇਵ ਥਰੀਕੇ ਵਾਲੇ ਦੇ ਬ੍ਰਦਰ ਨਾਲ ਮੇਰਾ ਪਹਿਲੇ ਦੋਸਤੀ, ਮੇਰੀ ਪੋਸਟਿੰਗ ਹੀ ਬਸਤੀ ਜੋਧੇ ਵਾਲ, ਇਹਨਾਂ ਦੀ ਵਰਕਸ਼ਾਪ ਹੀ।
ਜੀ ਜੀ। ਜੀ।
ਹੌਲੀ ਹੌਲੀ ਫਿਰ ਰੁਝਾਨ ਹੋ ਗਿਆ, ਉਹਨਾਂ ਨੂੰ ਦੱਸਿਆ ਉਹਨਾਂ ਦੇ ਬ੍ਰਦਰ ਨੂੰ ਵੀ ਮੈਂ ਰਾਈਟਰ ਹਾਂ।
ਜੀ।
ਅਤੇ ਇੱਕ ਸਾਡੇ ਲਾਗੇ ਹੀ ਫੋਟੋਗ੍ਰਾਫਰ ਸਾਡੇ ਪਿੰਡਾਂ ਦੇ ਹੀ ਸੋਹਣ ਸਿੰਘ ਸੋਹਣ ਲਾਲ ਉਹਨਾਂ ਦੀ ਉਹਨਾਂ ਦੇ ਬ੍ਰਦਰ ਨਾਲ ਦੋਸਤੀ ਸੀ, ਉਹਨੇ ਮੇਰੇ ਨਾਲ ਵਾਕਫੀ ਕਰਾ ਦਿੱਤੀ।
ਜੀ।
ਉੱਥੋਂ ਫਿਰ ਕੰਮ ਸ਼ੁਰੂ ਹੋਇਆ। ਅਤੇ ਫਿਰ ਇੱਦਾਂ ਹੀ ਮੇਰੇ ਘਰ ਵਾਲੀ ਪੂਰੀ ਹੋ ਗਈ ਸੀ ਅਤੇ ਮੈਂ ਛੁੱਟੀ ਕੱਟ ਕੇ ਗਿਆ ਅਤੇ ਐਮ ਐਚ ਵਨ 'ਤੇ ਆਵਾਜ਼ ਪੰਜਾਬ ਦੀ ਟੂ ਪ੍ਰੋਗਰਾਮ ਚੱਲਦਾ ਸੀ।
ਜੀ।
ਅਤੇ ਉਹ ਮੈਂ ਵੀ ਦੋ ਕੁ ਮਿੰਟ ਦੇਖਿਆ ਅਤੇ ਬਾਪੂ ਜੀ ਨੇ ਦੇਖਿਆ ਸੀ, ਉਹ ਦੇਵ ਤਰੀਕ ਵਾਲੇ ਨੇ। ਉਹਨੇ ਫਿਰ ਮੈਨੂੰ ਇੱਕ ਗੱਲ ਕੇ ਕਹਿੰਦੇ, ਕਾਕਾ ਉੱਥੇ ਇੱਕ ਹੈਂਡੀਕੈਪਟ ਮੁੰਡਾ ਸੀ ਫਿਰ ਜਸਵਿੰਦਰ ਨਰੂਲਾ ਜਾਜੀ, ਉਹ ਰੋਈ ਆ, ਫਿਰ ਉਹਨੇ ਬਹੁਤ ਸੋਹਣਾ ਗੀਤ ਸੈਡ ਸੌਂਗ ਜਿਹਾ ਗਾਇਆ, ਫਿਰ ਨਾਂ ਉਹਦਾ ਪ੍ਰਗਟ ਸਿੰਘ ਆ।
ਜੀ।
ਉਹਨੇ ਕਿਹਾ ਵੀ ਇੰਨਾ ਕੁ ਮਾਣਕ ਮੇਰੇ ਨੇੜੇ ਲੱਗਿਆ ਸੀ ਅਤੇ ਉਹਦੇ ਫਾਰਮ ਹਾਊਸ ਮੈਂ ਬਣਾ ਦਿੱਤੇ।
ਜੀ।
ਫਿਰ ਰਾਈਟਰ ਨੂੰ ਮਿਲਦਾ ਤਾਂ ਕੁਛ ਨਹੀਂ, ਫਿਰ ਤੂੰ ਲਿਖਣ ਦਾ ਸ਼ੌਂਕ ਰੱਖਦਾ, ਉਹਨੂੰ ਕਿਤੋਂ ਲੱਭ।
ਹੂੰ। ਜੀ।
ਮੇਰੇ ਕੋਲ ਇੱਕ ਕਾਂਸਟੇਬਲ ਸੀ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਇੱਦਾਂ ਦਾ ਕਰਕੇ, ਉਹ ਕਹਿੰਦਾ ਮੇਰੇ ਬ੍ਰਦਰ ਮਾਸੀ ਦਾ ਲੜਕਾ ਉਹਨਾਂ ਤਬਲਾ ਵਜਾਉਂਦਾ, ਉਹ ਤਾਂ ਰਮਦਾਸ ਬਾਬਾ ਬੁੱਢਾ ਜੀ ਦੇ ਕੀਰਤਨ ਕਰਦੇ ਆ। ਇਹਨਾਂ ਦਿਨਾਂ ਨੂੰ ਪੰਜਵੇਂ ਮਹੀਨੇ ਅਸੀਂ ਉੱਥੇ ਚਲੇ ਗਏ ਅਜਨਾਲੇ ਤੋਂ ਰਮਦਾਸ, ਉਹ ਮੁੰਡੇ ਨੂੰ ਨਾਲ ਲਿਆ।
ਜੀ।
ਉੱਥੇ ਥੋੜ੍ਹੇ ਘਰ ਇਹਨਾਂ ਦੇ ਮਰਦਾਨ ਖਾਨਦਾਨ ਦੇ, ਉਹਨੂੰ ਠੱਠੀ ਕਹਿੰਦੇ ਇਹਨਾਂ ਦੇ। ਅਤੇ ਉੱਥੋਂ ਉਹਨੂੰ ਸੱਦਿਆ, ਉਹ ਜਦੋਂ ਘਰੇ ਲੈ ਕੇ ਗਿਆ, ਵਿਚਾਰਾ ਬਹੁਤ ਗਰੀਬ ਘਰਾਣੇ ਦਾ ਸੀ।
ਜੀ।
ਮੈਂ ਉਹਨੂੰ ਰੁਪਈਆ ਪੰਜ ਸੌ ਕੱਢ ਕੇ ਦਿੱਤਾ। ਮੈਂ ਕਿਹਾ ਕਾਕਾ ਉੱਥੇ ਆ ਜਾਈਂ ਲੁਧਿਆਣੇ। ਕਹਿੰਦਾ ਤੁਸੀਂ? ਮੈਂ ਕਿਹਾ ਤੂੰ ਕਿਸੇ ਦਾ ਨਾਂ ਲੈ, ਵੀ ਦੇਵ ਥਰੀਕੇ ਵਾਲੇ 'ਤੇ ਜਾਣਾ ਮੈਂ। ਮੈਂ ਕਿਹਾ ਆਹ ਫੋਨ ਨੰਬਰ ਮੇਰਾ, ਮੈਨੂੰ ਫੋਨ ਕਰ ਦੇ, ਮੈਂ ਤੈਨੂੰ ਲੈ ਜਾਊਂ ਮੂਹਰੇ ਆ ਕੇ। ਚਲੋ ਖੈਰ, ਉਹ ਵਿਚਾਰਾ ਕਹਿੰਦਾ ਬਾਬਾ ਜੀ 'ਤੇ ਪੁੱਛਣਾ ਪੈਣਾ, ਬਾਬਾ ਜੀ ਰਛਪਾਲ ਸਿੰਘ ਉਹਨਾਂ 'ਤੇ ਜਿਹੜੇ ਡੇਰੇ ਵਾਲੇ ਜਿੱਥੋਂ ਕੀਰਤਨ ਕਰਦਾ ਸੀ।
ਜੀ। ਜੀ।
ਚਲੋ ਖੈਰ, ਵਾਹਿਗੁਰੂ ਦੀ ਕਿਰਪਾ ਹੋਈ, ਉਹਨੇ ਵੀ ਨਾਂਹ ਨਹੀਂ ਕੀਤੀ, ਉਹ ਲੁਧਿਆਣੇ ਆ ਗਿਆ।
ਜੀ।
ਫਿਰ ਉਹਨੂੰ ਮੈਂ ਸਟੂਡੀਓ ਲੈ ਕੇ ਗਿਆ, ਸਿਮਰਨ ਸਟੂਡੀਓ ਬਸਤੀ ਯੋਧੇ ਵਾਲਾ ਲੈ ਕੇ ਗਿਆ।
ਜੀ।
ਉੱਥੇ ਪਹਿਲਾਂ ਅਸੀਂ ਉੱਥੇ ਇੱਕ ਨੰਬਰ ਕਰਾ ਬੈਠੇ ਸੀ ਬੀਬੀ ਵਰਿੰਦਰ ਕੌਰ ਖਾਲਸਾ ਦਾ, ਉਹਦੇ 'ਚ ਪੰਜ ਗੀਤ ਮੇਰੇ ਸੀ, ਉਹ 'ਚ ਬਾਪੂ ਜੀ ਦਾ ਕੋਈ ਗੀਤ ਨਾ ਸੀ।
ਜੀ।
ਉਹ 'ਚ ਮੇਰੇ ਪੰਜ ਸੀ, ਤਿੰਨ ਗੀਤ ਕਿਸੇ ਹੋਰ ਦੇ ਸੀ।
ਜੀ।
ਉਹ ਜਿੰਦ ਨਾਲੋਂ ਧਰਮ ਪਿਆਰਾ, ਉਹਦੇ ਵਿੱਚ ਵੀ ਮੇਰੇ ਪੰਜ ਗੀਤ ਸੀ। ਇਹ ਫਿਰ ਜਿਹੜਾ ਅਸੀਂ ਮੈਂ ਤਾਂ ਬਾਪੂ ਜੀ ਦੇਵ ਤਰੀਕੇ ਵਾਲੇ ਨੇ ਕੀਤਾ ਧਾਰਮਿਕ, ਇਹ ਵੀ ਸਰਬ ਸਾਂਝੀ ਗੁਰਬਾਣੀ ਵਾਲਿਆਂ ਕੋਲ ਕੀਤਾ, ਟੈਕਸਲਾ ਟੀ ਵੀ ਵਾਲਿਆਂ ਦੇ।
ਜੀ। ਜੀ।
ਇਹਦੇ ਵਿੱਚ ਛੇ ਗੀਤ ਮੇਰੇ ਸੀ, ਦੋ ਬਾਪੂ ਜੀ ਦੇ।
ਅਸੀਂ ਬਚਪਨ ਤੋਂ ਹੀ ਚਾਚਾ ਜੀ ਨੂੰ ਦੇਖਦੇ ਹਾਂ। ਜਦੋਂ ਤੋਂ ਅਸੀਂ ਸੁਰਤ ਸੰਭਾਲੀ ਆ, ਉਦੋਂ ਤੋਂ ਆਪਣੀ ਜੋਬ ਦੇ ਨਾਲ ਨਾਲ ਇਹ ਲਿਖਦੇ ਵੀ ਸੀ, ਬੜਾ ਵਧੀਆ ਲਿਖਦੇ ਸੀ ਅਤੇ ਹੁਣ ਵੀ ਲਿਖਦੇ ਆ। ਅਤੇ ਜਿੱਦਾਂ ਇਹਨਾਂ ਨੇ ਬਾਪੂ ਥਰੀਕਾ ਜੀ, ਉਹਨਾਂ ਦੀ ਥੋੜ੍ਹੀ ਝਲਕ ਇਹਨਾਂ ਦੇ ਵਿੱਚ ਦਿਖਾਈ ਦਿੰਦੀ ਆ ਇਹਨਾਂ ਦੇ। ਅਤੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਇਹ ਵਧੀਆ ਵਧੀਆ ਗੀਤ ਲਿਖਣ, ਹੈ ਨਾ, ਅਤੇ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ।
ਤੁਸੀਂ ਨੌਕਰੀ ਜਦੋਂ ਕੀਤੀ, ਗੀਤ ਨਾਲ ਨਾਲ ਲਿਖਣੇ ਸ਼ੁਰੂ ਕਰ ਦਿੱਤੇ ਜਾਂ ਨਾਲ ਨਾਲ ਲਿਖਣੇ ਸ਼ੁਰੂ ਕਰ ਦਿੱਤੇ?
ਹਾਂਜੀ। ਹਾਂਜੀ, ਨਾਲ ਹੀ ਨਾਲ। ਹਾਂਜੀ ਹਾਂਜੀ।
ਜੀ ਕਰਨੈਲ ਜੀ, ਜਦੋਂ ਅਸੀਂ ਗੀਤਾਂ ਦੀ ਗੱਲ ਕਰਦੇ ਹਾਂ ਤੇ ਹੁਣ ਤੱਕ ਕਿੰਨੇ ਕੁ ਗੀਤ ਨੇ ਜਿਹੜੇ ਤੁਸੀਂ ਲਿਖ ਚੁੱਕੇ ਹੋ?
ਗੀਤ ਮੇਰਾ ਜੀ ਪੌਣੇ ਕੁ ਤਿੰਨ ਸੌ ਹੋਊਗਾ ਲਿਖਿਆ ਆ।
ਹੂੰ।
ਇੱਕ ਛੋਟੀ ਜਿਹੀ ਲੜਕੀ, ਮੈਂ ਡਿਪਟੀ ਸਪੀਕਰ 'ਤੇ ਲੱਗਾ ਸੀ, ਨਾਂ ਤਾਂ ਲੈਣਾ ਨਹੀਂ, ਉੱਥੇ ਮੈਂ ਗਾਰਡ ਇੰਚਾਰਜ ਸੀ ਅਤੇ ਉਹ ਛੋਟੀ ਜਿਹੀ ਲੜਕੀ ਨੇ ਇੱਕ ਲੈਟਰ ਸਿੱਟਿਆ, ਪਿੱਛੋਂ ਬੱਚਾ ਆਇਆ ਇੱਕ ਲੜਕਾ, ਲੜਕੀ ਸੱਤਵੀਂ 'ਚ ਪੜ੍ਹਦੀ, ਬੱਚਾ ਨੌਵੀਂ 'ਚ ਪੜ੍ਹਦਾ।
ਜੀ। ਜੀ। ਜੀ।
ਉਹ ਸਿਪਾਹੀ ਖੜ੍ਹਾ ਸੀ, ਮੈਂ ਕਿਹਾ ਕਾਕਾ ਉਹ ਮੁੰਡਾ ਚੱਕ ਲਿਆ ਤਾਂ ਸਾਡਾ, ਮੈਂ ਅਖਬਾਰ ਪੜ੍ਹਦਾ। ਉਹ ਲੜਕੀ ਟਿਊਸ਼ਨ ਪੜ੍ਹਨ ਆਈ, ਉਦੋਂ ਚੱਕ ਕੇ ਫਿਰ ਮੈਂ ਉਹ 'ਤੇ ਗੀਤ ਲਿਖਿਆ, ਇਸ਼ਕ ਇਸ਼ਕ ਨਾ ਕਰਿਆ ਕਰ, ਇਸ਼ਕ ਤੇ ਇੱਕ ਖਿਡੌਣਾ ਏ, ਦੋ ਚਾਰ ਦਿਨਾਂ ਦਾ ਹਾਸਾ ਫਿਰ ਸਾਰੀ ਉਮਰ ਦਾ ਰੋਣਾ ਏ।
ਜੀ। ਹੂੰ। ਆਹ, ਕੀ ਬਾਤ ਹੈ, ਕੀ ਬਾਤ।
ਉਹਦੇ ਚਾਰੇ ਆਸ਼ਕ ਮੈਂ ਪਰੋਤੇ, ਹੀਰ, ਸੱਸੀ, ਸੋਹਣੀ, ਚਾਰੇ ਆਸ਼ਕ ਪਰੋਤੇ।
ਹੂੰ। ਹੂੰ।
ਗੀਤ ਸੁਣ ਕੇ ਦੇਖ ਲਿਓ ਮੇਰਾ, ਉਹ ਪ੍ਰਗਟ ਨੇ ਗਾਇਆ ਆਵਾਜ਼ ਪੰਜਾਬ ਦੀ ਟੂ ਵਾਲੇ ਨੇ।
ਹੂੰ। ਜੀ।
ਅਤੇ ਵਾਇਸ ਆਫ ਪੰਜਾਬ ਪਰਮਜੀਤ ਜਿਹੜੀ ਫਸਟ ਆਈ ਹੈ ਪਹਿਲੇ ਐਪੀਸੋਡ 'ਚ, ਉਹ ਲੜਕੀ ਨੇ ਮੇਰਾ ਗੀਤ ਗਾਇਆ ਸਪੀਡ ਕੰਪਨੀ 'ਚ, ਮੈਨੂੰ ਮੇਲੇ ਲੈ ਚੱਲ ਵੀ ਮੈਂ ਖਿੱਚੀ ਫਿਰਾਂ ਤਿਆਰੀ।
ਜੀ। ਜੀ।
ਇੱਕ ਮੇਰਾ ਗੀਤ ਆ, ਉਹ ਦਸਵੇਂ ਪਾਤਸ਼ਾਹ 'ਤੇ ਮੈਂ ਲਿਖਿਆ ਸੀ, ਮਾਵਾਂ ਹੋਣ ਦਲੇਰ ਤਾਂ ਕੁੱਖ ਤੋਂ ਸ਼ੇਰ ਹੀ ਜੰਮਦੇ ਨੇ, ਰਣ ਵਿੱਚ ਕੁੱਦਣ ਸੂਰੇ ਤਾਂ ਬੈਰੀ ਥਰ ਥਰ ਕੰਬਦੇ ਨੇ।
ਹੂੰ ਹੂੰ। ਜੀ। ਹੂੰ। ਆਹ, ਕੀ ਬਾਤ ਹੈ।
ਠੀਕ ਹੈ ਨਾ? ਮਾਤਾ ਗੁਜਰ ਕੌਰ 'ਤੇ ਤਾਂ ਦਸਵੇਂ ਪਾਤਸ਼ਾਹ 'ਤੇ ਉਹ 'ਚ ਹਵਾਲਾ ਦਿੱਤਾ।
ਹੂੰ।
ਅਤੇ ਇੱਕ ਮੇਰੇ ਬੇਟੇ ਨੇ ਮੇਰਾ ਗੀਤ ਧਾਰਮਿਕ ਮੈਂ ਦਿੰਦਾ ਹੁਣ ਉਹਨੂੰ ਲਿਖ ਕੇ, ਅਨੰਦਪੁਰ ਸਾਹਿਬ, ਪਿਤਾ ਹੋਵੇ ਤੇਗ ਬਹਾਦਰ ਜਿਹਾ, ਮਾਤਾ ਗੁਜਰੀ ਵਰਗੀ ਮਾਂ ਹੋਵੇ, ਕਿਲ੍ਹਾ ਹੋਵੇ ਅਨੰਦਪੁਰ ਸਾਹਿਬ ਜਾਂ ਜਨਮ ਪਟਨੇ ਵਰਗੀ ਥਾਂ ਹੋਵੇ।
ਜੀ। ਜੀ। ਕੀ ਬਾਤ ਹੈ।
ਠੀਕ ਹੈ ਨਾ? ਇੱਕ ਮੈਂ ਗੀਤ ਲਿਖਿਆ ਸੀ, ਉਹ ਮੇਰੇ ਬੇਟੇ ਨੇ ਵੀ ਗਾਇਆ, ਬੀਬੀ ਵਰਿੰਦਰ ਕੌਰ ਖਾਲਸਾ ਨੇ ਵੀ ਗਾਇਆ ਉਹ, ਨਿੱਕੇ ਮੁੱਖਾਂ ਤੋਂ ਜੈਕਾਰੇ ਬੋਲਦੇ, ਬਾਲ ਭੋਰਾ ਮੈਂ ਨਾ ਡੋਲਦੇ, ਕਰਕੇ ਦਿਖਾਲੀ ਕਮਾਲ ਸੂਬਿਆਂ ਤੂੰ ਪਰਖ ਲਈ, ਮਾਤਾ ਜੀਤਾ ਜੀ ਦੀ ਕੁੱਖ ਦੇ ਲਾਲ।
ਜੀ। ਹੂੰ। ਹੂੰ।
ਠੀਕ ਹੈ ਨਾ? ਧਾਰਮਿਕ ਲਿਖਣਾ, ਹਿਸਟਰੀ ਪੜ੍ਹਨੀ ਪੈਂਦੀ ਆ। ਮੈਂ ਭਾਈ ਵੀਰ ਸਿੰਘ ਨੂੰ ਪੜ੍ਹਦਾ, ਠੀਕ ਹੈ ਨਾ?
ਜੀ ਬਿਲਕੁਲ ਬਿਲਕੁਲ। ਹੂੰ।
ਭਾਈ ਵੀਰ ਸਿੰਘ ਨੂੰ ਪੜ੍ਹ ਕੇ ਕੁਛ ਲੱਭਦਾ।
ਬਿਲਕੁਲ।
ਉਹਨਾਂ ਦੇ ਵਿੱਚੋਂ ਇੱਕ ਮੈਂ ਗੀਤ ਲਿਖਿਆ ਧਾਰਮਿਕ, ਵਾਹ ਜੀ ਵਾਹ ਤੇਰੇ ਚੋਜ ਨੇ ਨਿਆਰੇ, ਤਵੀਆਂ ਤੇ ਬਹਿਣ ਵਾਲੇ ਆਪਾ ਵਾਰਿਆ ਸਿਦਕ ਨਿਆਰੇ।
ਹੂੰ। ਕਰਨੈਲ ਜੀ, ਅਕਸਰ ਇਹ ਗੱਲ ਸੁਣੀ ਜਾਂਦੀ ਹੈ ਕਿ ਜਿਹੜੇ ਗੀਤਕਾਰ ਨੇ ਨਾ, ਉਹਨਾਂ ਨੂੰ ਰੋਟੀ ਵੀ ਨਹੀਂ ਖਾਣ ਨੂੰ ਮਿਲਦੀ, ਹਨਾ?
ਨਹੀਂ ਮਿਲਦੀ, ਇਹ ਸੱਚਾਈ ਆ। ਮੇਰੇ ਬਾਈ ਜੀ ਵੀ ਕਹਿੰਦੇ ਸੀ, ਬਾਪੂ ਜੀ ਦੇਵਤਰੀ ਵਾਲੇ ਕਹਿੰਦੇ ਕਰਨੈਲ ਸਿੰਘ ਰਾਈਟਰ ਦੇ ਪੱਲੇ ਕੱਖ ਨਹੀਂ, ਮਾਨਕ ਹੁਣੀ ਫਾਰਮ ਹਾਊਸ ਬਣਾ ਲੈ।
ਸੱਚਾਈ ਹੈ ਇਹ? ਹਾਂ। ਹਾਂ।
ਕਹਿੰਦਾ ਰਾਈਟਰ ਪੱਲੇ ਕੀ ਆ?
ਤੁਹਾਨੂੰ ਲੱਗਦਾ ਹੈ ਕਿ ਜਿਹੜੇ ਗਾਇਕ ਕਲਾਕਾਰ ਹੁੰਦੇ ਉਹ ਬਾਅਦ ਚੋਂ ਪੁੱਛਦੇ ਹੀ ਨਹੀਂ ਕਿਸੇ?
ਮੈਂ ਲੈਂਦਾ ਹੀ ਕਿਸੇ ਦੇ ਕੁਛ ਨਹੀਂ, ਕੋਈ ਵੀ ਨਹੀਂ ਪੁੱਛਦਾ। ਇੱਕ ਥੋੜ੍ਹੀ ਆ, ਕਿੰਨੇ ਕੁ ਰਾਈਟਰ ਦੇ ਪੱਲੇ ਕੁਛ ਨਹੀਂ, ਰਾਈਟਰ ਤੱਕ ਸਿਰਫ ਮੱਥਾ ਮਾਰਨ ਜੋਗਾ ਹੀ ਆ, ਕਲਮ ਵਾਹੁਣ ਜੋਗਾ, ਉਹਦੇ ਪੱਲੇ ਕੀ ਆ?
ਹੂੰ। ਹੂੰ। ਹੂੰ।
ਮੇਰੇ ਬਾਈ ਜੀ ਨੇ ਗੀਤ ਲਿਖਿਆ, ਮਾਣਕ ਦੀ ਮਾਂ ਮਰੀ, ਉਹ ਕਹਿੰਦਾ ਸਕੂਲ ਆਏ ਮੇਰੇ ਕੋਲੇ ਫਿਰ ਮੇਰੀ ਮਾਂ ਮਰ ਗਈ।
ਹੂੰ। ਹੂੰ।
ਉਹਨੇ ਆਪ ਦੱਸਿਆ ਮੈਨੂੰ, ਕਹਿੰਦਾ ਮੈਂ ਕਿਹਾ ਬੱਸ ਤੋਂ ਲੇਟ ਹੋ ਗਿਆ, ਸਵੇਰੇ ਜਾਈਂ ਟ੍ਰੇਨ ਬਹਿ ਕੇ, ਜਲਾਲ ਪਿੰਡ ਹੀ ਉਹਦਾ ਬਠਿੰਡੇ 'ਚ।
ਹੂੰ। ਜੀ।
ਉਹ ਕਹਿੰਦਾ ਉੱਥੇ ਮੈਂ ਬੈਠਿਆ, ਉਹ ਜਿਹੜੀ ਫੋਰਥ ਕਲਾਸ ਦੀ ਗੱਲ ਕਰ ਕੰਮ ਕਰਦੀ ਸੀ, ਹੁਣ ਚਾਹ ਰੱਖਤੀ।
ਜੀ ਜੀ।
ਕਹਿੰਦਾ ਮੈਂ ਉੱਥੇ ਬੈਠੇ ਲਿਖਿਆ ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ, ਕਹਿੰਦਾ ਰਹਿੰਦੀ ਦੁਨੀਆ ਤੱਕ ਗੀਤ ਵੱਜਣਾ।
ਹੂੰ।
ਉਹਨਾਂ ਨੇ ਆਖਰੀ ਅੰਤਰੇ 'ਚ ਲਿਖਿਆ ਨਾ ਵੀ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਰੂਪ ਹੈ ਦੂਜਾ।
ਰੱਬ ਦੀ ਪੂਜਾ, ਮਾਂ ਬਿਨਾਂ ਰੂਪ ਹੈ ਦੂਜਾ।
ਮੈਂ ਉੱਥੇ ਲਿਖ ਦਿੱਤਾ ਮਾਂ ਤਾਂ ਇੱਕ ਮਸੀਹਾ ਏ, ਹਰਦਮ ਮੂੰਹ ਤੇ ਨਾਮ ਰਹੂ, ਜਾਂ ਸਿਰ ਤੋਂ ਮਾਂ ਦੀ ਛਾਂ ਉੱਠ ਕੇ ਕਰਨੈਲ ਉਹ ਖਾਲੀ ਥਾਂ ਰਹੂ।
ਹੂੰ ਹੂੰ।
ਨਹੀਂ ਖਾਲੀ ਥਾਂ ਤੇ ਭਰ ਆਉਣੀ, ਤੇਰੇ ਕੋਲ ਕਿਸੇ ਨੇ ਪਲ ਬਹਿਣਾ ਨਹੀਂ, ਜਦ ਮਾਂ ਮਰ ਗਈ ਸੱਜਣਾ ਤੇਰੀ ਤੈਨੂੰ ਪੁੱਤ ਕਿਸੇ ਨੇ ਕਹਿਣਾ ਨਹੀਂ।
ਕੀ ਬਾਤ ਹੈ।
ਠੀਕ ਹੈ ਨਾ? ਦਰਬਾਰ ਸਾਹਿਬ ਦੀ ਡੈਫੀਨੇਸ਼ਨ ਮੈਂ ਲਿਖੀ ਆ, ਪਾਲੀ ਦੇਤੇ ਵਾਲੇ ਨੇ ਲਿਖਿਆ ਨਾ, ਚੁਰਾਸੀ ਪਚਾਸੀ ਸੌ ਗੀਤ ਲਿਖਿਆ, ਗਾਇਆ ਵੀ ਆਪ ਹੀ, ਕਿ ਗੁਰੂ ਰਾਮਦਾਸ ਤੇਰੀ ਨਗਰੀ ਦਾ ਮਿੱਠਾ ਸ਼ਰਬਤ ਵਰਗਾ ਪਾਣੀ ਹੈ।
ਹੂੰ। ਜੀ ਜੀ ਜੀ।
ਮੈਂ ਸ਼ੁਰੂਆਤ ਉੱਥੋਂ ਕੀਤੀ ਪਈ ਤੇ ਡੈਫੀਨੇਸ਼ਨ ਕੀ ਸੀ ਵੀ ਨੀਂਹ ਪੱਥਰ ਰਖਾਇਆ ਮੀਆਂ ਮੀਰ ਤੋਂ, ਰਾਮਦਾਸ ਬਲਿਹਾਰੇ ਸਨੀਰ ਤੋਂ, ਪਾਕ ਪਵਿੱਤਰ ਹੋਇਆ ਨਾਲ ਗੁਰਬਾਣੀ ਦੇ, ਨਾਮ ਅੰਮ੍ਰਿਤਸਰ ਜੁੜਿਆ ਇਸ ਕਹਾਣੀ ਦੇ।
ਹੂੰ। ਜੀ।
ਬਿਨਾਂ ਪੜ੍ਹੇ ਤੇ ਲਿਖ ਨਹੀਂ ਸਕਦਾ, ਹਿਸਟਰੀ ਪੜ੍ਹਾਂਗੇ ਤਾਂ ਲਿਖਾਂਗੇ ਨਾ।
ਬਿਲਕੁਲ ਬਿਲਕੁਲ।
ਉਹ 'ਚ ਲਿਖਿਆ ਨਾ, ਕਾਲੇ ਕਾਗ ਬੱਗੇ ਹੋ ਹੋ ਜਾਮਦੇ, ਮੂੰਹੋਂ ਮੰਗੀਆਂ ਮੁਰਾਦਾਂ ਪਾਮਦੇ, ਕੋਹੜੀਆਂ ਦੇ ਕੋਹੜ ਜੜ੍ਹੋਂ ਹਟ ਗਏ।
ਹੂੰ।
ਰਜਨੀ ਕੌਣ ਸੀ? ਪੱਟੀ ਵਾਲੇ ਰਾਜੇ ਦੀ ਕੁੜੀ ਸੀ ਨਾ।
ਬੀਬੀ ਰਜਨੀ, ਬਿਲਕੁਲ, ਬੀਬੀ ਰਜਨੀ ਜੀ।
ਕੋਹੜੀਆਂ ਦੇ ਕੋਹੜ ਜੜ੍ਹੋਂ ਹਟ ਗਿਆ, ਜਿਹੜੇ ਟੁੱਬੀਆਂ ਸਰੋਵਰ 'ਚ ਲਾਮ ਦੇ ਭਾਗ ਫਿਰ ਗਏ ਨੇ ਰਜਨੀ ਨਿਮਾਣੀ ਦੇ।
ਜੀ। ਹੂੰ ਹੂੰ
ਆਖਰੀ ਅੰਤਰੇ 'ਚ ਫਿਰ ਮੈਂ ਲਿਖਿਆ, ਪਿਆਸਾਂ ਹੋਈਆਂ ਕਰਨੈਲ ਦੀਆਂ ਪੂਰੀਆਂ, ਮੇਰੇ ਦਿਲ ਦੀਆਂ ਮਿਟ ਗਈਆਂ ਦੂਰੀਆਂ, ਜੋ ਮੰਗਿਆ ਸੀ ਗੁਰੂ ਘਰੋਂ ਪਾ ਲਿਆ, ਤੇਰੇ ਚਰਨਾਂ 'ਚ ਸੀਸ ਮੈਂ ਝੁਕਾ ਲਿਆ, ਕੀ ਲੈਣਾ ਝੂਠੀ ਦੁਨੀਆ ਦੀ ਢਾਣੀ ਤੇ, ਨਾਮ ਅੰਮ੍ਰਿਤਸਰ ਜੁੜਿਆ ਇਸ ਕਹਾਣੀ ਦੇ।
ਹੂੰ। ਕੀ ਬਾਤ ਹੈ। ਵਾਹ, ਬਹੁਤ ਵਧੀਆ।
ਠੀਕ ਹੈ ਨਾ? ਇਹ ਦਸਵੇਂ ਪਾਤਸ਼ਾਹ ਜੋ ਲਿਖਾਉਂਦਾ ਉਹ ਮੇਰੇ ਤੇ ਉਹੀ ਲਿਖਾਉਂਦਾ, ਮੈਨੂੰ ਨਹੀਂ ਪਤਾ ਵੀ ਕੀ ਲਿਖਾ ਰਿਹਾ।
ਜੀ ਬਿਲਕੁਲ। ਤੁਸੀਂ ਲਿਖਣ ਦੀ ਗੱਲ ਕੀਤੀ ਹੈ, ਤੁਸੀਂ ਬਹੁਤ ਸਾਰੇ ਗੀਤ, ਪੌਣੇ ਤਿੰਨ ਤਿੰਨ ਸੌ ਦੇ ਕਰੀਬ ਕਰੀਬ ਗੀਤ ਜਿਹੜੇ ਹੁਣ ਤੱਕ ਲਿਖ ਚੁੱਕੇ ਹੋ।
ਬਸ ਸੌ ਗੀਤ ਦੀ ਤਾਂ ਕਿਤਾਬ ਤੁਹਾਨੂੰ ਮੈਂ ਦਿੱਤੀ ਆ।
ਅੱਛਾ, ਖਰੜਾ ਵੀ ਕੁਝ ਪਿਆ ਜਿਹੜਾ ਹਜੇ ਮਤਲਬ ਛਪਣ ਵਾਲਾ ਰਹਿੰਦਾ?
ਉਹ ਤਾਂ ਬਹੁਤ ਪਿਆ, ਉਹ ਤਾਂ ਪੰਡ ਪਈ ਮੇਰੇ ਸਿਰਹਾਣੇ, ਜਾ ਕੇ ਤਾਂ ਦੇਖੋ।
<laughs>
ਮੈਂ ਤਾਂ ਹੁਣ ਵੀ ਲਿਖਦਾ। ਇੱਕ ਦਿਨ ਮੇਰਾ ਬੇਟਾ ਬੈਠਾ ਉੱਥੇ, ਇਹਨੇ ਸੱਦੇ ਆਪਣੇ ਉੱਧਰ ਮਾਲਵੇ 'ਚ ਮੱਟੀਆਂ ਕਹਿੰਦੇ ਇਹਨੂੰ, ਇੱਧਰ ਲਗੋਜੇ ਕਹਿੰਦੇ ਆ।
ਜੀ ਜੀ। ਹੂੰ।
ਇਹਨੂੰ ਟੀਮ ਸੱਦੀ, ਮੈਂ ਕਿਹਾ ਪੁੱਤ ਜਿਹੜਾ ਪਿੰਡਾਂ 'ਚ ਮੇਲੇ ਲੱਗਦੇ ਉੱਥੇ ਲੋਕ ਪੁਰਾਣਾ ਦੇਖਦੇ ਸੱਭਿਆਚਾਰ।
ਜੀ ਜੀ।
ਮੈਂ ਕਿਹਾ ਬਾਬੇ ਹੁਣੀ ਕਾਹਦੇ ਪਿੰਡਾਂ 'ਚ ਮੇਲੇ ਲੱਗਦੇ ਆ?
ਬਿਲਕੁਲ।
ਕਹਿੰਦਾ ਠੀਕ ਹੈ ਡੈਡੀ। ਉਹਨਾਂ ਨੂੰ ਸੱਦਿਆ ਟੀਮ ਨੂੰ। ਉਹ ਕਹਿੰਦਾ ਮੈਂ ਬੇਲੀ ਰਾਮ ਨਾਲ ਲਗੋਜੇ ਵਜਾਉਂਦਾ ਸੀ। ਉਹ ਬਿਜਲੀ ਬੋਰਡ 'ਚ ਮੁੰਡਾ ਕੰਮ ਕਰਦਾ, ਮੁੰਡਾ ਨਹੀਂ ਹੈ ਬਾਈ ਦੀ ਉਮਰ ਦਾ।
ਹੂੰ। ਜੀ।
ਉਹਨੂੰ ਮੈਂ ਮੈਂ ਕਿਹਾ ਵੀ ਇਹਨੂੰ ਹੋਰ ਕੀ ਕਹਿੰਦੇ ਆ? ਕਹਿੰਦਾ ਜੀ ਮੈਨੂੰ ਤਾਂ ਪਤਾ ਨਹੀਂ। ਮੈਂ ਕਿਹਾ ਤੂੰ ਵਜਾਉਂਦਾ, ਇਹਨੂੰ ਮੱਟੀਆਂ ਵੀ ਕਹਿੰਦੇ ਆ? ਕਹਿੰਦਾ ਜੀ ਇਹ ਤਾਂ ਮਾਲਵੇ ਦੀ ਫਿਰ ਬੋਲੀ ਹੈ, ਤੁਹਾਨੂੰ ਕਿੱਦਾਂ ਪਤਾ? ਮੈਂ ਕਿਹਾ ਮੈਨੂੰ ਪਤਾ ਹੀ ਨਹੀਂ, ਕਿਸੇ ਗੱਲ ਦੇ ਬਾਰੇ ਤੁਰਾਂਗੇ ਤਾਂ ਪਤਾ ਲੱਗੂ ਨਾ।
ਹੂੰ ਹੂੰ। ਹਾਂ।
ਠੀਕ ਹੈ ਨਾ? ਉੱਥੇ ਫਿਰ ਮੈਂ ਗੀਤ ਲਿਖਿਆ, ਮੇਰੇ ਬੇਟੇ ਦਾ ਗੀਤ ਆ ਰਿਹਾ, ਜੋਗੀ ਕਿੱਧਰੋਂ ਆ ਗਿਆ ਵੇ ਜੋਗੀ, ਜੋਗੀ ਬੀਨ ਵਜਾ ਗਿਆ ਵੇ ਜੋਗੀ।
ਜੀ। ਹੂੰ। ਵੇ ਜੋਗੀ।
ਠੀਕ ਹੈ ਨਾ? ਇੱਕ ਮੈਂ ਉਹਨੂੰ ਬੋਲੀਆਂ ਲਿਖ ਕੇ ਦਿੱਤੀਆਂ ਜਿਹੜੀਆਂ ਲੇਟੈਸਟ।
ਹੂੰ ਹੂੰ ਹੂੰ।
ਠੀਕ ਹੈ ਨਾ? ਮੈਂ ਕਿਹਾ ਮੇਲਿਆਂ 'ਚ ਗਾਓ, ਪਿੰਡਾਂ ਦੇ ਲੋਕ ਇਹ ਗੱਲਾਂ ਸੁਣ ਕੇ ਖੁਸ਼ ਹੁੰਦੇ ਆ।
ਜੀ। ਤੁਹਾਨੂੰ ਕੀ ਲੱਗਦਾ ਹੈ ਕਿ ਜ਼ਿੰਦਗੀ ਦੇ ਵਿੱਚ ਮਿਹਨਤ ਕਿੰਨੀ ਕੁ ਕਰਨੀ ਪੈਂਦੀ ਹੈ? ਜੇ ਬੰਦਾ ਮਿਹਨਤ ਕਰਦਾ ਤਾਂ ਯਕੀਨਨ ਉਹ ਕਾਮਯਾਬ ਜ਼ਰੂਰ ਹੁੰਦਾ।
ਹੁੰਦਾ। ਐਸ ਰੂਮ 'ਚ ਮੇਰੀ ਮਾਂ ਸੀ, ਉਹ ਸਿਰੇ ਵਾਲੇ 'ਚ ਮੈਂ ਸੀ, ਵਿਚਾਲੇ ਲੌਬੀ ਕਿੱਡੀ ਲੰਮੀ ਆ।
ਜੀ।
ਸਾਡਾ ਹੀ ਰਿਸ਼ਤੇਦਾਰ ਦਾ ਮੁੰਡਾ ਕੁਲਵਿੰਦਰ ਢਿੱਲੋਂ ਦਾ, ਅਰਮਾਨ ਢਿੱਲੋਂ, ਉਹਨੂੰ ਮਾਲਪੁਰੋਂ ਆਉਣਾ, ਇਹਨੀ ਦੋਹਾਂ ਨੇ ਜਾਣਾ। ਸਾਡੇ ਪਿੰਡ ਦਾ ਦੋਹਤਾ ਆ ਨਟਾਲੋਂ, ਬਾਬੇ ਨਿਧਾਨ ਸਿੰਘ ਦੇ ਪਿੰਡ ਦਾ, ਉਹ ਵੱਡੋਂ ਟੀਚਰ ਲੱਗਾ ਆ ਮਿਊਜ਼ਿਕ ਦਾ, ਸੁਖਦੇਵ ਸਿੰਘ, ਬੜਾ ਵੈਰੀ ਨਾਈਸ, ਇਹੋ ਜਿਹਾ ਮੁੰਡਾ ਨਹੀਂ ਕਿਤੇ ਵੀ,
ਜੀ ਜੀ। ਹੂੰ ਹੂੰ ਹੂੰ
ਸਮਝਦਾਰ ਆ, ਚਾਰ ਪੰਜ ਥਾਂ ਬੱਚਿਆਂ ਨੂੰ ਮਿਊਜ਼ਿਕ ਦੀ ਸਟੱਡੀ ਕਰਾਉਂਦਾ।
ਜੀ
ਉਹ ਇੱਥੇ ਪਿੰਡ ਸਾਡੇ ਰਿਹਾ ਜ਼ਿਆਦਾ ਟਾਈਮ, ਮਾਮਾ ਜੀ ਦੇ ਬਗੈਰ ਸਾਨੂੰ ਬੋਲਦਾ ਨਹੀਂ।
ਜੀ।
ਉਹ ਮੁੰਡੇ ਕੋਲੇ ਸਿੱਖਣ ਜਾਂਦੇ ਸੀ ਰਾਤ ਨੂੰ।
ਹੂੰ ਹੂੰ
ਮੇਰੀ ਮਾਂ ਛਿਆਨਵੇਂ ਸਾਲ ਦੀ ਸੀ, ਇੱਥੋਂ ਤੋਂ ਰੁੜਦੀ ਨਹੀਂ ਜਾਣਾ ਮੇਰੇ ਕੋਲੇ, ਤੇ ਕਾਕਾ ਕੋਈ ਨੂੰ ਚੱਕ ਕੇ ਨਹਿਰ 'ਚ ਮਾਰੂਗਾ, ਰਾਤ ਦਾ ਇੱਕ ਵੱਜ ਕੇ ਸਿਆਲ ਮਹੀਨਾ।
ਹੂੰ ਹੂੰ ਹੂੰ।
ਮੈਂ ਕਿਹਾ ਚਿੰਤਾ ਨਾ ਕਰ, ਪਰਮਾਤਮਾ ਜਿਨ ਧਰਤੀ 'ਤੇ ਭੇਜੇ ਉਹ ਹਰੇਕ ਦਾ ਰਖਵਾਲਾ ਉਹ ਆ।
ਹਾਂ, ਅੱਛਾ, ਵੈਸੇ ਕਹਿੰਦੇ ਕਿ ਹਰੇਕ ਨੂੰ ਨਾ ਆਪਣਾ ਲਿਖਿਆ ਜਿਹੜਾ ਉਹ ਬੜਾ ਵਧੀਆ ਲੱਗਦਾ ਹਨਾ, ਹਾਂ, ਦੂਏ ਦਾ ਨਹੀਂ ਚੰਗਾ ਲੱਗਦਾ।
ਹਾਂ, ਦੂਏ ਦਾ ਨਹੀਂ ਚੰਗਾ ਲੱਗਦਾ ਨਾ।
ਪਰ ਜਦੋਂ ਆਪਣੇ ਦੀ ਗੱਲ ਕਰਦੇ ਆ ਨਾ ਅਸੀਂ, ਆਪਣੇ ਲਿਖਿਆਂ ਦੇ ਵਿੱਚੋਂ ਉਹ ਕਿਹੜਾ ਗੀਤ ਹੈ ਜਿਹੜਾ ਤੁਹਾਨੂੰ ਟੁੰਬਦਾ ਬਾਰ-ਬਾਰ, ਕਹਿੰਦਾ ਹੈ ਕਿ ਹਾਂ ਨਹੀਂ, ਇਹ ਮੈਂ ਬਹੁਤ ਵਧੀਆ ਕੰਮ ਕੀਤਾ ਜਾਂ ਇਹ ਮੈਂ ਬਹੁਤ ਵਧੀਆ ਲਿਖਿਆ, ਤੁਹਾਨੂੰ ਆਪਣਾ ਲਿਖਿਆ ਕਿਹੜਾ ਗੀਤ ਪਸੰਦ ਹੈ?
ਮੈਨੂੰ ਤਾਂ ਜੀ ਸਭ ਤੋਂ ਜ਼ਿਆਦਾ ਦਰਬਾਰ ਸਾਹਿਬ ਦੀ ਡੈਫੀਨੇਸ਼ਨ ਲੱਗਦੀ ਹੈ ਇੱਕ, ਇੱਕ ਆ ਮਾਂ ਵਾਲਾ ਗੀਤ।
ਜੀ ਜੀ।
ਅਤੇ ਮੈਂ ਬਹੁਤਾ ਨਹੀਂ ਤੁਹਾਨੂੰ ਜ਼ਿਆਦਾ ਕਹਿੰਦਾ, ਇੱਕ ਮੈਨੂੰ ਨਾ ਦੇਖੋ ਕਿੰਨਾ ਤਸੀਹਾ ਝੱਲਿਆ ਹੋਊਗਾ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ।
ਜੀ।
ਭਾਈ ਵੀਰ ਸਿੰਘ ਨੂੰ ਮੈਂ ਪੜ੍ਹਿਆ, ਆਹ ਧੁੱਪ ਤੋਂ ਦੇਖਿਆ ਆਪਾਂ ਕਿੱਦਾਂ ਥੱਲੇ ਨੂੰ ਆਏ ਆ, ਆਏ ਨਾ ਭੱਜੇ, ਥੱਲੇ ਅੱਗ ਬਲਦੀ ਆ, ਉਹ ਤਵੀ 'ਤੇ ਉਹ ਬੈਠੇ ਆ, ਉੱਤੇ ਰੇਤਾ ਪੈ ਰਿਹਾ।
ਜੀ। ਜੀ ਜੀ
ਕੁਦਰਤ ਨਹੀਂ ਤਾਂ ਹੋਰ ਰੱਬ ਨਹੀਂ ਤਾਂ ਉਹ ਕੀ ਆ ਉਹ। ਉਹਨਾਂ ਬਾਰੇ ਤਦੇ ਮੈਂ ਲਿਖਿਆ ਨਾ, ਵਾਹ ਜੀ ਵਾਹ ਤੇਰੇ ਚੋਜ ਨੇ ਨਿਆਰੇ, ਤਵੀਆਂ 'ਤੇ ਬਹਿਣ ਵਾਲਿਆ ਆਪਾ ਵਾਰਿਆ ਸਿਦਕ ਨਹੀਂ ਹਾਰੇ।
ਜੀ। ਹੂੰ
ਫਿਰ ਲਿਖੋ ਹੀ ਉਹ ਜਿਹਾ ਜਿਹਦੇ ਵਿੱਚ ਕਿਸੇ ਨੂੰ ਠੋਸ ਨਾ ਪਹੁੰਚੇ, ਕਿੰਤੂ ਪਰੰਤੂ ਨਾ ਕੋਈ ਕਰੇ, ਠੀਕ ਹੈ ਨਾ, ਉਹ ਗੱਲ ਲਿਖੋ।
ਹੂੰ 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 ਬਿਲਕੁਲ। ਹੂੰ ਹੂੰ
ਗਾਉਣ ਵਾਲਾ ਵੀ ਹੈਂਕੜ ਨਾ ਗਾਵੇ, ਸੁਣਨ ਵਾਲਾ ਵੀ ਉਹਦੀ ਵਾਹ ਵਾਹ ਕਰੇ।
ਜੀ। ਹੂੰ ਹੂੰ ਹੂੰ। ਤੁਹਾਡੇ ਬੇਟੇ ਦੀ ਗੱਲ ਕਰਦੇ ਹਾਂ, ਮਨਪ੍ਰੀਤ ਸੰਘਾ ਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਪ੍ਰੋਜੈਕਟ ਨੇ ਜਿਹੜੇ ਉਹ ਕਰਨ ਲੱਗੇ ਨੇ?
ਅਗਲਾ ਆ ਰਿਹਾ ਜੀ ਉਹਨਾਂ ਦਾ ਇੱਕ ਤਾਂ ਪੰਜਾਬੀ ਆ ਗਿਆ ਓਏ,
ਹਾਂ।
ਠੀਕ ਹੈ ਨਾ, ਪ੍ਰਿੰਸ ਮੁੰਡੇ ਦੇ ਨਾਲ ਫਿਲਮ ਆ ਰਹੀ ਜਿਹਦੇ ਸੈਕਟਰ ਸਤਾਰਾਂ ਆਈ ਆ।
ਜੀ ਜੀ ਜੀ।
ਅਤੇ ਇੱਕ ਉਹਨਾਂ ਆਪੇ ਫਿਲਮ ਲਿਖੀ ਆ, ਹਾਂ, ਫੱਕਰ।
ਅੱਛਾ ਜੀ। ਹੂੰ।
ਅਤੇ ਹੁਣ ਦੇਖੋ ਮਹਾਰਾਜ ਇੱਥੇ ਭਲੀ ਕਰੂਗਾ, ਭਾਗ ਲਾਊਗਾ ਮਾਲਕ ਨੂੰ।
ਜੀ।
ਸੋ ਮੈਂ ਬਹੁਤ ਖੁਸ਼ਕਿਸਮਤ ਹਾਂ ਜੋ ਮੈਨੂੰ ਮੇਰੇ ਸਰਦਾਰ ਕਰਨੈਲ ਸਿੰਘ ਜੀ ਵਰਗੇ ਫਾਦਰ ਰੱਬ ਨੇ ਮੇਰੇ ਝੋਲੀ ਪਾਏ ਆ, ਤਾਂ ਜੋ ਮੈਂ ਕੰਮ ਕਰ ਸਕਾਂ ਖੁੱਲ੍ਹ ਕੇ, ਜ਼ਿੰਦਗੀ 'ਚ ਅੱਗੇ ਵੱਧ ਸਕਾਂ। ਸੋ ਲਾਈਫ ਚੱਲਦੀ ਰਹੇਗੀ, ਲੋਕ ਆਉਂਦੇ ਰਹਿਣਗੇ, ਲੋਕ ਜਾਂਦੇ ਰਹਿਣਗੇ, ਪਰ ਤੁਸੀਂ ਕਦੇ ਆਪਣੇ ਮਾਂ ਪਿਓ ਨੂੰ ਨਹੀਂ ਭੁੱਲਣਾ। ਕਿਸੇ ਵੀ ਮੁਕਾਮ 'ਤੇ ਚੱਲ ਜਾਓ, ਕਿੰਨਾ ਵੀ ਪੈਸਾ ਕਮਾ ਲਓ। ਸੋ ਮੇਰੇ ਲਈ ਮੇਰਾ ਪਿਓ ਰੱਬ ਹੈ।
ਕੀ ਕਹਿਣਾ ਚਾਹੁੰਦੇ ਹੋ ਖਾਸ ਤੌਰ ਤੇ ਸਾਡੀਆਂ ਉਹਨਾਂ ਨਵੀਆਂ ਕਲਮਾਂ ਨੂੰ, ਜਿਹੜੀਆਂ ਕਲਮਾਂ ਚਾਹੁੰਦੀਆਂ ਨੇ ਵੀ ਅਸੀਂ ਲਿਖਣਾ, ਚੰਗਾ ਲਿਖਣਾ, ਤੇ ਆਪਣੀ ਜ਼ਿੰਦਗੀ ਦਾ ਤਜਰਬਾ ਵੀ ਜ਼ਰੂਰ ਦੱਸੋ ਕਿ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਸਾਡੀ ਆਪਣੀ ਜ਼ਿੰਦਗੀ, ਕਿ ਜਿਵੇਂ ਤੁਸੀਂ ਬੜੀ ਖੂਬਸੂਰਤੀ ਦੇ ਨਾਲ ਹੰਢਾਈ ਹੈ, ਉੱਦਾਂ ਹੀ ਹਰੇਕ ਇਨਸਾਨ ਦੀ ਖੂਬਸੂਰਤੀ ਦੇ ਨਾਲ ਹੰਢੇ ਜ਼ਿੰਦਗੀ।
ਘਰ ਦਾ ਮਾਲਕ ਆ, ਇਨਸਾਨ ਦਾ ਫਰਜ਼ ਆ ਮਿਹਨਤ ਕਰਨਾ।
ਜੀ।
ਇੱਕ ਗੱਲ ਦੇਣਾ ਪਰਮਾਤਮਾ ਨੇ ਆ, ਠੀਕ ਹੈ ਨਾ।
ਜੀ।
ਹਰ ਇੱਕ ਦੀ ਕਲਮ ਸੋਹਣੀ ਆ, ਸੋਹਣੀ ਉਸ ਲਈ ਪਰਮਾਤਮਾ ਜਿਹਨੂੰ ਪਛਾਣ ਬਣਾਉਂਦਾ।
ਹੂੰ।
ਹੁਣ ਮੇਰਾ ਬੇਟਾ ਹੀ ਪਤਾ ਨਹੀਂ ਕਿੰਨੇ ਕੁ ਧੱਕੇ ਖਾਧੇ ਉਹਨੇ, ਕਿਸੇ ਨੇ ਲੜ ਨਹੀਂ ਫੜਿਆ।
ਬਿਲਕੁਲ। ਜੀ।
ਜਦ ਪਰਮਾਤਮਾ ਨੇ ਰਾਹ ਦਿੱਤਾ ਤੇ ਚੰਡੀਗੜ੍ਹ ਗਿਆ, ਉਹ ਡੀਜੇ ਫਲੋ ਨੂੰ ਕਹਿੰਦਾ ਵੀ ਮੈਂ ਇੱਕ ਗੀਤ ਲਿਖਿਆ।
ਹਾਂ, ਬਿਲਕੁਲ ਬਿਲਕੁਲ।
ਕਹਿੰਦਾ ਸੁਣਾ ਕੀ ਲਿਖਿਆ। ਇਹਨੂੰ ਦੱਸਿਆ ਵੀ ਆਹ ਜਿਹੜਾ ਬਦਨਾਮ ਗੀਤ ਆ, ਸੋਲ੍ਹਵਾਂ ਵੀ ਟੱਪਿਆ, ਸਤਾਰ੍ਹਵਾਂ ਵੀ ਟੱਪਿਆ, ਅਠਾਰ੍ਹਵੇਂ 'ਚ ਮੁੰਡਾ ਬਦਨਾਮ ਹੋ ਗਿਆ।
ਹੂੰ।
ਉਹਦੇ ਨਾਲ ਇਹਦੀ ਪਛਾਣ ਬਣ ਗਈ। ਫਿਰ ਇਹਨੇ ਆਪ ਗਾਇਆ ਜੱਟ ਦੀ ਕਲਿੱਪ ਟੂ,
ਹੂੰ।
ਠੀਕ ਹੈ ਨਾ। ਉਹਦੇ ਵਿੱਚ ਉਹ ਰਹਿੰਦਾ ਵੀ ਮਹਾਰਾਜ ਨੇ ਸਿਰੇ ਲਾਤੀ ਗੱਲ।
ਜੀ, ਬਿਲਕੁਲ। ਹੂੰ।
ਕਰਦਾ ਮਾਲਕ ਆ, ਮਿਹਨਤ ਕਰਨਾ ਫਰਜ਼ ਆ।
ਬਿਲਕੁਲ ਚੰਗੀ ਗੱਲ ਹੈ। ਔਰ ਕਹਿੰਦੇ ਨੇ ਕਿ ਹਮੇਸ਼ਾ ਪਰਮਾਤਮਾ ਤੇ ਭਰੋਸਾ ਵੀ ਰੱਖਣਾ ਚਾਹੀਦਾ। ਔਰ ਤੁਹਾਡੇ ਵਰਗੀਆਂ ਜਿਹੜੀਆਂ ਸ਼ਖਸੀਅਤਾਂ ਨੇ, ਖਾਸ ਤੌਰ ਤੇ ਜਦੋਂ ਅਸੀਂ ਤੁਹਾਡੇ ਵਰਗੀਆਂ ਸ਼ਖਸੀਅਤਾਂ ਦੇ ਜ਼ਿੰਦਗੀ ਦੇ ਤਜਰਬਿਆਂ ਨੂੰ ਲੋਕਾਂ ਨਾਲ ਸਾਂਝਾ ਕਰਦੇ ਹਾਂ, ਤੇ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਦੇ ਮਨਾਂ ਦੇ ਵਿੱਚ ਵੀ ਕੁਝ ਨਾ ਕੁਝ ਕਰਨ ਦਾ ਇੱਕ ਜਜ਼ਬਾ, ਇੱਕ ਜਨੂੰਨ ਜਿਹੜਾ ਨਾ ਉਹ ਜ਼ਰੂਰ ਪੈਦਾ ਹੋ ਜਾਂਦਾ। ਸੋ ਤੁਸੀਂ ਕਰਨੈਲ ਜੀ ਸਾਨੂੰ ਸਮਾਂ ਦਿੱਤਾ, ਬੜਾ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਡੇ ਘਰ ਵੀ ਆ ਕੇ, ਤੁਹਾਡਾ ਪਿੰਡ ਵੀ ਵੇਖ ਕੇ। ਸੋ ਆਪਣਾ ਕੀਮਤੀ ਸਮਾਂ ਦੇਣ ਦੇ ਵਾਸਤੇ
ਆਉਂਦੇ ਰਹੋ, ਅਸੀਂ ਤਾਂ ਕਹਿੰਦੇ welcome, twenty four hours ਬੂਹੇ ਖੁੱਲ੍ਹੇ ਹੀ ਆ।
ਜੀ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ, ਸ਼ੁਕਰੀਆ।
ਭੇਜੂਗਾ ਬਹੁਤ ਬਹੁਤ।